ਮਤਲਬ ਮੈਨੂੰ ਕਿਡਨੈਪ ਕਰਕੇ ਸੈਕਟਰ ਸਤਾਰਾਂ ਚੰਡੀਗੜ੍ਹ ਵਿੱਚ ਦੋ ਮੁੰਡੇ ਮੈਨੂੰ ਕਿਡਨੈਪ ਕਰਕੇ ਲੈ ਕੇ ਗਏ ਗੱਡੀ 'ਚ ਅੰਬਾਲਾ 'ਚ ਇੱਕ ਹੋਸਟਲ 'ਚ ਲੈ ਲੈ ਕੇ, ਮਤਲਬ ਵੀਹ people, they raped me the whole night and after that ਉਹਨਾਂ ਨੇ ਮੈਨੂੰ ਚੱਕਿਆ ਐਂਡ ਅੰਬਾਲਾ ਦੇ ਬੱਸ ਸਟੈਂਡ ਦੇ ਅੱਗੇ, ਰੇਲਵੇ ਸਟੇਸ਼ਨ ਦੇ ਬਾਹਰ ਜਿੱਥੇ ਅ, ਦਿੱਲੀ ਤੋਂ ਬੱਸ ਆਉਂਦੀ, ਉੱਥੇ ਮੈਨੂੰ ਧੱਕਾ ਮਾਰ ਕੇ ਛੱਡ ਗਏ। ਨਹੀਂ, ਮੇਰੇ ਕੋਲ ਪੈਸਾ ਨਹੀਂ ਸੀ ਚੰਡੀਗੜ੍ਹ ਤੱਕ ਆਉਂਦੀ। ਸੋ ਬਟ ਮੈਂ ਬੜੀ ਮੁਸ਼ਕਿਲ ਨਾਲ ਪਹਿਲੇ ਤਾਂ ਬੈਠੀ ਰਹੀ, ਮੇਰੇ ਲੱਤਾਂ ਹੀ ਕੰਬਦੀ ਰਹੀਆਂ ਤੇ ਮੈਂ ਅੰਬਾਲਾ ਰੋਡਵੇਜ਼ ਦੀ ਇੱਕ, ਸੌਰੀ, ਹਰਿਆਣਾ ਰੋਡਵੇਜ਼ ਦੀ ਇੱਕ ਬੱਸ ਆਈ, ਦਿੱਲੀ ਤੋਂ ਆ ਰਹੀ ਸੀ। ਮੈਂ ਉਹਦੇ, ਸਰਦੀਆਂ ਦੀ ਗੱਲ ਹੈ, ਮੈਂ ਪਿੱਛੇ ਚੜ੍ਹ ਗਈ, ਚੜ੍ਹ ਕੇ ਕਿਨਾਰੇ ਦੀ ਸੀਟ 'ਤੇ ਬਹਿ ਗਈ। ਮੈਂ ਕਿਹਾ ਕੰਡਕਟਰ ਆਏਗਾ ਤਾਂ ਮੈਂ ਉਹਨੂੰ ਐਕਸਕਿਊਜ਼, ਮਤਲਬ ਉਹਨੂੰ ਅਹ, ਕਿਸੇ ਤਰ੍ਹਾਂ ਮਨਾ ਲਾਂਗੀ। ਤੇ ਕੰਡਕਟਰ ਆਇਆ ਤੇ ਉਹਨੇ ਅਹ, ਮੇਰੇ ਤੋਂ ਟਿਕਟ ਦਾ ਪੈਸੇ ਮੰਗੇ ਤੇ ਮੇਰੇ ਅੱਖਾਂ 'ਚ ਅਹ, ਮਤਲਬ ਸੁਣਦੇ ਹੀ ਪਾ- ਮਤਲਬ ਮੈਂ ਰੋਣ ਲੱਗੀ ਤੇ ਮੈਂ ਕਿਹਾ ਕਿ ਮੇਰਾ ਨਾ ਪਰਸ ਕਿਤੇ ਖੋ ਗਿਆ। ਮੈਂ ਇਹ ਨਹੀਂ ਦੱਸਿਆ ਮੇਰੇ ਨਾਲ ਹੋਇਆ ਕੀ। ਐਂਡ ਉਹ ਫਿਰ ਬਹਿ ਗਿਆ ਮੇਰੇ ਕੋਲ ਤੇ ਕਾਫੀ ਦੇਰ ਗੱਲਾਂ ਕਰਦਾ ਰਿਹਾ। ਉਹਨੂੰ ਮਤਲਬ you know ਜਦੋਂ ਕੋਈ ਇਨਸਾਨ ਸਾਡੇ ਨਾਲ ਗੱਲ ਕਰਦਾ, ਉਹਨੂੰ ਸਮਝ ਆ ਜਾਂਦਾ ਵੀ ਕੀ ਚੀਜ਼ ਹੈ, ਹਨਾ। ਚਾਹੇ ਆਪਾਂ- ਅਸੀਂ ਪੈਂਟ ਸ਼ਰਟ 'ਚ ਰਹੇ, ਲੇਕਿਨ ਲੋਕ ਸਮਝ ਜਾਂਦੇ ਵੀ ਇਹ ਇਹ ਤਾਂ ਕੋਈ ਹੋਰ ਹੀ ਚੀਜ਼ ਹੈ। ਉਹਨੇ ਮੇਰਾ ਹੱਥ ਪਕੜਿਆ, ਕੋਈ ਨਹੀਂ ਕੋਈ ਨੇ ਟੈਨਸ਼ਨ ਨਾ ਲੈ, ਤੇ ਆਪਣੇ ਥਾਈ 'ਚ ਰਗੜਨ ਰਗੜ ਸ਼ੁਰੂ ਕਰਤੇ। ਫਿਰ ਮੈਨੂੰ ਅਹ, ਮੈਂ ਸਮ- ਸਮਝ ਗਈ ਵੀ ਇਹ ਵੀ ਉਹੀ ਚੀਜ਼ ਹੈ, ਇਹ ਵੀ ਮੇਰੇ ਨਾਲ ਕਰਨ। ਕਹਿੰਦਾ, "चलेगा मेरे साथ?" ਮੈਂ ਕਹਾ, ਮੈਂ ਨਾ ਨਹੀਂ ਕਰ ਸਕੀ ਮੇਰੇ ਕੋ ਮੈਂ- ਕਿਉਂਕਿ ਮੈਨੂੰ ਚੰਡੀਗੜ੍ਹ ਪਹੁੰਚਣਾ ਸੀਗਾ। ਤੇ ਮੈਂ ਕਿਹਾ ਠੀਕ ਹੈ। ਤੇ ਅ, ਚੰਡੀਗੜ੍ਹ ਆ ਕੇ ਸੈਕਟਰ ਸਤਾਰਾਂ ਬੱਸ ਸਟੈਂਡ ਆਈਐਸਬੀਟੀ ਜਿਹੜਾ ਹੈਗਾ, ਉੱਥੇ ਬੱਸ ਰੋਕੀ। ਉਹਨੇ ਕਹਿੰਦਾ, ਮੈਂ ਪੰਜ ਮਿੰਟ ਚ ਆਇਆ, ਤੂੰ ਇੱਥੇ ਬਹਿ। ਤੇ ਮੈਂ ਅ, ਉੱਥੇ ਸੈਲਫ 'ਚ ਬੈਠੀ ਰਹੀ। ਜਦੋਂ ਮੈਂ ਦੇਖਿਆ ਮੈਂ ਗਾਇਬ ਹੋ ਗਿਆ, ਮੈਂ ਉੱਥੋਂ ਨਿਕਲ ਕੇ ਸੈਕ- ਅ, ਥਾਣੇ ਚਲੀ ਗਈ, ਸੈਕਟਰ ਸਤਾਰਾਂ ਦੇ ਥਾਣੇ। ਰਾਮ ਅ, ਰਾਮ ਨੇ ਵੀ ਜਦੋਂ ਚੌਦਾਂ ਸਾਲ ਜ- ਜਦੋਂ ਵਨਵਾਸ ਜਾ ਰਹੇ ਸੀ, ਉਹਨਾਂ ਨੇ ਕਿ ਨਰ ਔਰ ਨਾਰੀ ਚਲੇ ਜਾਏਂ ਆਪਣੇ ਆਪਣੇ ਘਰ, ਕਿੰਨਰਾਂ ਨੂੰ ਨਹੀਂ ਕਿਹਾ। ਕਿੰਨਰ ਚੌਦਾਂ ਸਾਲ ਉੱਥੇ ਬੈਠੇ ਰਹੇ ਸਰਯੂ ਨਦੀ ਦੇ ਕਿਨਾਰੇ। ਜਦੋਂ ਵਾਪਸ ਆਏ ਰਾਮ ਤੇ ਕਹਿੰਦੇ, ਇਹ ਕੌਣ ਲੋਕ ਹੈ? ਕਹਿੰਦੇ, ਕਿੰਨਰ ਨੇ। ਉਹਨਾਂ ਨੂੰ ਪੁੱਛਿਆ, ਕਾਰਨ ਕਿਉਂ ਬੈਠੇ ਤੁਸੀਂ? ਚੌਦਾਂ ਸਾਲ ਪਹਿਲੇ ਜਦੋਂ ਵਾਪ- ਗਏ ਸੀਗੇ ਤੇ ਤੁਸੀਂ ਦੋ ਲੋਕਾਂ ਨੂੰ ਸੰਬੋਧਿਤ ਕੀਤਾ, ਸਾਨੂੰ ਨਹੀਂ ਕਿਹਾ। ਮਾਂ ਨੇ ਫਾਦਰ ਨੂੰ ਦੱਸਿਆ, ਫਾਦਰ ਨੇ ਤਾਂਤਰਿਕ ਨੂੰ, ਫਾ- ਤਾਂਤਰਿਕ ਕਹਿੰਦਾ ਇਹਦਾ ਅੰਦਰ ਚੁੜੈਲ ਆ ਗਈ, ਇਹਨੂੰ ਅਹ, ਇਹਦਾ ਅਹ, ਭੂਤ ਪ੍ਰੇਤ ਕ- ਜਿਹੜੇ ਅੰਦਰ ਹੁੰਦੇ ਆ, ਉਹ ਅਹ, ਜਾਦੂ ਟੋਣੇ ਕਰਕੇ ਇਹਨੂੰ ਹਟਾਉਣਾ ਪੈਣਾ। ਰਾਤ ਨੂੰ ਬਾਰਾਂ ਇੱਕ ਵਜੇ ਕਰੀਬ, ਇਹ ਸਾਰੇ ਕੰਮ ਰਾਤ ਨੂੰ ਹੀ ਹੁੰਦੇ ਆ, ਪੁੱਠੇ ਕੰਮ। ਰਾਤ ਉਹਨਾਂ ਨੇ ਆਪ ਧੂਣੀ ਲਗਾਈ ਤੇ ਮੇਰੇ ਉੱਪਰ ਉਹਨਾਂ ਨੇ ਆਪਣਾ ਧੂਣਾ ਜਿਹੜਾ ਹੁੰਦਾ ਹੈ ਉਹ ਅਹ, ਕਰਨਾ ਸ਼ੁਰੂ ਕੀਤਾ। ਮੈਂ ਸੱਤ ਸਾਲ ਦੀ ਸੀਗੀ ਤੇ ਜਦੋਂ ਉਹ ਉਹ ਮਤਲਬ ਸ਼ੁਰੂ 'ਚ ਉਹਨੇ ਕਹਿਣਾ ਸ਼ੁਰੂ ਕੀਤਾ ਕਿ ਵੀ इसके इसके शरीर से निकल जा, जहाँ से भी तू आई है। ਬਈ ਮੈਨੂੰ ਤਾਂ ਪਤਾ ਹੀ ਨਹੀਂ ਸੀ ਵੀ ਇਹ ਕੀ ਚੀਜ਼ ਕਿਉਂ ਬੋਲ ਰਿਹਾ ਹੈ। ਫਿਰ ਜਦੋਂ ਨਹੀਂ ਹਟੀ ਵੀ ਮੇਰੇ, ਮੈਂ ਤਾਂ ਕੁਝ ਬੋਲਿਆ ਹੀ ਨਹੀਂ। ਫਿਰ ਉਹਨੇ ਚਮਟਾ ਚਿਮਟਾ ਗਰਮ ਕਰਕੇ ਰੱਖਿਆ ਸੀਗਾ ਉਹ ਚਿਮਟਾ ਗਰਮ ਕਰਕੇ ਮੇਰੇ ਸਰੀਰ ਤੇ ਮਾਰਨਾ ਸ਼ੁਰੂ ਕਰ ਦਿੱਤਾ, ਠੀਕ ਹੈ। ਤੇ ਮੇਰੇ ਅ, ਚੀਕਾਂ ਨਿਕਲੀਆਂ, ਮੇਰੇ ਸਰੀਰ 'ਚ ਹਜੇ ਵੀ ਅ, ਦਾਗ ਹੈਗੇ ਹੈਗੇ ਨਾ, ਹਾਂ, ਬੈਕ ਤੇ ਵੀ ਸਾਰੇ। ਸੋ ਇਹ ਗਰਮ ਕਰਕੇ ਇਹਨੂੰ ਕਹਿੰਦੇ conversion therapy. Fake doctors, fake ਤਾਂਤਰਿਕ, ਹਜੇ ਵੀ ਹੁੰਦਾ ਹੈ, ਡਾਕਟਰਸ ਵੀ ਕਰਦੇ ਹੈ ਕਨਵਰਜਨ ਥੈਰੇਪੀ, ਇਹਨੂੰ ਚੇਂਜ ਕਰ ਦਿੱਤੇ ਜਾ, but it's not possible. Science ਵਿੱਚ ਇੱਦਾਂ ਇੱਦਾਂ ਦੀ ਕੋਈ ਚੀਜ਼ ਹਜੇ ਆਈ ਨਹੀਂ ਕਿ ਕੁਦਰਤ ਦੀ ਚੀਜ਼ ਨੂੰ ਤੁਸੀਂ ਬਦਲ ਦਿਓ, ਠੀਕ ਹੈ। ਬ੍ਰੇਨ, ਇਹਨੂੰ ਕਹਿੰਦਾ mismatching of body. Brain and biological ਸਰੀਰ ਦੋ ਤਰ੍ਹਾਂ ਦੇ ਹੁੰਦੇ, ਇੱਕ ਸਾਈਕੋਲੋਜੀਕਲ ਬਾਡੀ ਇਹ ਐਂਡ ਬਾਇਓਲੋਜੀਕਲ ਬਾਡੀ ਨੀਚੇ, ਹੈ ਨਾ। ਇਹ ਦੋਨੋਂ ਜਦੋਂ ਮਿਸਮੈਚ ਹੋ ਜਾਂਦੇ, ਫਿਰ ਇਨਸਾਨ ਸੋਚਦਾ ਕਿ ਮੈਂ ਇਦਾਂ ਦਾ ਕਿਉਂ? ਜੇ ਸਪੋਜ਼ ਫੀਮੇਲ ਦਾ ਇਹ ਬ੍ਰੇਨ ਹੈ ਔਰ ਨੀਚੇ ਮੇਲ ਦੀ ਬਾਡੀ ਹੈ, ਤੁਸੀਂ ਕਹਿ ਰਹੇ ਸੀ ਉਹ ਮੇਲ ਆਦਮੀ ਹੋ ਗਿਆ, ਤਾਂ ਇਨਸਾਨ ਨਹੀਂ ਸਮਝ ਪਾਉਂਦਾ ਆਪਣੇ ਆਪ ਨੂੰ। ਸ- ਅਸੀਂ ਖੁਦ ਹੀ ਕਨਫਿਊਜ਼ ਹੋ ਜਾਂਦੇ ਹਾਂ, ਅਸੀਂ ਇਦਾਂ ਦੇ ਕਿਉਂ ਹਾਂ? ਜਦ ਤੁਸੀਂ ਫੀਮੇਲ ਹੈ, ਇਹ ਮੇਲ ਹੈ, ਇਹ ਮੇਲ ਦਾ ਸਰੀਰ ਹੈ, ਇਹ ਇਦਾਂ ਕਰ ਰਿਹਾ, ਫੀਮੇਲ ਇਦਾਂ ਦੀ ਹੈ, ਲੇਕਿਨ ਮੇਰੀ ਬਾਡੀ ਇਦਾਂ ਦੀ ਨਹੀਂ ਹੈ, ਇਹ ਇਦਾਂ ਦਾ ਕਿਉਂ ਹੋ ਗਿਆ? ਬੱਚਾ ਸ਼ੁਰੂ ਤੋਂ ਕਾਉਂਸਲਿੰਗ ਹੀ ਨਹੀਂ ਹੈ, ਕੋਈ ਕੋਈ ਸਟੱਡੀ ਨਹੀਂ ਹੈਗੀ ਕਾਉਂਸਲਿੰਗ। ਸਾਈਕੈਟ੍ਰਿਸਟ ਡਿਪਾਰਟਮੈਂਟ ਜਾਂਦੇ ਤਾਂ ਅਹ, ਕੋਈ ਇਨਸਾਨ ਸਾਈਕੈਟ੍ਰਿਕ ਡਿਪਾਰਟਮੈਂਟ ਜਾਏਗਾ ਤਾਂ ਕਹਿੰਦੇ ਪਾਗਲ ਹੈ ਤੁਸੀਂ, ਹੈ ਨਾ, ਪਾਗਲ ਹੀ ਜਾਂਦੇ ਹੈ। ਲੇਕਿਨ ਕਾਉਂਸਲਿੰਗ ਅੱਜਕੱਲ ਸਾਰਿਆਂ ਦੀ ਲੋੜ ਹੈ, ਸਾਰਿਆਂ ਨੂੰ ਲੋੜ ਹੈ। ਅੱਜਕੱਲ ਬਹੁਤ ਡਿਪਰੈਸ਼ਨ 'ਚ, ਮੈਂਟਲ ਹੈਲਥ ਦੀ ਬੜੀ ਪ੍ਰੋਬਲਮ ਹੈ। ਸੋ ਅਸੀਂ ਵੀ ਮੈਂਟਲ ਹੈਲਥ ਤੇ ਵੀ ਕੰਮ ਕਰ ਰਹੇ ਵੀ ਬਚਪਨ ਤੋਂ ਹੀ ਬੱਚੇ ਦੀ ਜਿਹੜੀ ਅਹ, ਜਦੋਂ ਪਨੀਰੀ ਨਰਸਰੀ ਹੈ ਨਾ, ਉਹ ਸ਼ੁਰੂ ਤੋਂ ਹੀ ਇਹ ਬੱਚੇ, ਮੈਂ ਹੁਣ ਸੁਣੀ ਸੀ A B C D, ਮੈਂ ਸੋਚ ਰਹੀ ਕਦੋਂ ਟੀ ਦਾ ਟਰਾਂਸਜੈਂਡਰ ਕਹਿਣਗੇ, ਹੈ ਨਾ, transgender, T for transgender, trans woman, trans male, I for intersex, ਹੈ ਨਾ, ਵੇਰੀਏਸ਼ਨਸ ਹੈ। ਸਿਰਫ ਦੋ ਇਨਸਾਨ ਨਹੀਂ ਹੁੰਦੇ ਦੁਨੀਆ। ਐਂਡ ਅੱਜ ਅਸੀਂ ਸੋਚਦੇ ਕਿ ਦੁਨੀਆ ਬਹੁਤ ਜ਼ਿਆਦਾ ਤਰੱਕੀ ਕਰ ਗਈ ਹੈ, ਪਰ ਮੈਂ ਜਦੋਂ ਰਾਮਾਇਣ ਪੜ੍ਹਦੀ ਹਾਂ ਤਾਂ ਮੈਂ ਰਾਮਾਇਣ ਪੜ੍ਹ ਕੇ ਵਾਲਮੀਕੀ ਨੇ ਕਿੰਨਾ ਸੁੰਦਰ ਦੋ ਤਿੰਨ ਹਜ਼ਾਰ ਸਾਲ ਪਹਿਲੇ ਵਧੀਆ ਲਿਖਤਾ ਜੈਂਡਰ ਡਾਈਵਰਸਿਟੀ, ਹੈ ਨਾ। ਉਹਨਾਂ ਨੇ ਕਿ ਉਹਨਾਂ ਨੇ ਬੰਦਰ ਵੀ ਬਣਾਤੇ, ਉਹਨਾਂ ਨੇ ਅ, ਅ, ਭਾਲੂ ਵੀ ਬਣਾਤੇ, ਸੱਪ ਵੀ ਬਣਾਤੇ, ਗਰੁੜ ਵੀ ਬਣਾ। If I'm saying I'm a trans woman, ਅੱਜ ਮੈਂ ਕਹਿ ਰਹੀ ਮੈਂ ਇੱਕ ਔਰਤ ਹਾਂ, ਲੇਕਿਨ ਲੋਕ ਨਹੀਂ ਮੰਨਦੇ, ਖੁਸਰਾ ਹੈ ਇਹ ਤਾਂ, ਇਹਨੂੰ ਬਾਹਰ ਕੱਢੋ। ਕੱਲ ਨੂੰ ਦੋ ਸੌ ਸਾਲ ਬਾਅਦ ਕਹਿੰਦੇ I'm trans monkey, trans bear, ਹੈ ਨਾ, ਕਹੇਗਾ ਪਾਗਲ ਹੋ ਗਿਆ, ਕੋਈ ਭਾਲੂ ਹੁੰਦਾ ਹੈ? ਭਾਲੂ ਜਾਂ ਬੰਦਰ ਹੁੰਦਾ ਕੋਈ? ਬਟ ਰਾਮਾਇਣ ਚ ਤਾਂ ਇਨਸਾਨ ਹੀ, ਮਤਲਬ ਕੋਈ ਬੰਦਰ ਵਰਗਾ ਪੈਦਾ ਨਹੀਂ ਹੁੰਦਾ ਹੈ ਜਾਂ ਭਾਲੂ ਵਰਗਾ ਨਹੀਂ ਹੁੰਦਾ। ਜਾਮਵੰਤ ਦਾ ਉਹਦਾ ਸਰੀਰ ਰਾਮਾਇਣ 'ਚ ਲਿਖਾਇਆ ਗਿਆ ਵੀ ਭਾਲੂ ਵਾਲਾ ਸਰੀਰ, ਭਾਲੂ ਵਾਲਾ ਕੋਈ ਨਹੀਂ ਹੁੰਦਾ, ਬਸ just trap in wrong body. ਪਰ ਉਹ ਸਮਝਣਾ ਵਾਲਾ ਮੁਸ਼- ਰਾਮਾਇਣ 'ਚ ਹੀ ਸਮਝ ਆਉਂਦਾ ਹੈ। ਮੈਂ ਉਹਨਾਂ ਨੂੰ ਬੜੀ ਅਹ, ਇਹ ਕਹਾਣੀਆਂ ਦੱਸਦੀ ਕਿ ਵੀ ਉਸ ਟਾਈਮ 'ਚ ਲੋਕ ਐਕਸੈਪਟ ਕਰਦੇ ਸੀਗੇ, ਨ- ਨਰ ਨਾਰੀ ਔਰ ਕਿੰਨਰ, ਉਹਦੀ ਕਥਾ ਆਂਦੀ ਵੀ ਕਿੰਨਰਾਂ ਨੂੰ ਰਾਮ ਰਾਮ ਅਹ ਰਾਮ ਨੇ ਵੀ ਜਦੋਂ ਚੌਦਾਂ ਸਾਲ ਜ- ਜਦੋਂ ਵਨਵਾਸ ਜਾ ਰਹੇ ਸੀ, ਉਹਨਾਂ ਨੇ ਕਿ ਨਰ ਔਰ ਨਾਰੀ ਚਲੇ ਜਾਏਂ ਆਪਣੇ ਆਪਣੇ ਘਰ, ਕਿੰਨਰਾਂ ਨੂੰ ਨਹੀਂ ਕਿਹਾ। ਕਿੰਨਰ ਚੌਦਾਂ ਸਾਲ ਉੱਥੇ ਬੈਠੇ ਰਹੇ ਸਰਯੂ ਨਦੀ ਦੇ ਕਿਨਾਰੇ। ਜਦੋਂ ਵਾਪਸ ਆਏ ਰਾਮ ਤੇ ਕਹਿੰਦੇ, ਇਹ ਕੌਣ ਲੋਕ ਹੈ? ਕਹਿੰਦੇ ਕਿੰਨਰ ਨੇ। ਉਹਨਾਂ ਨੂੰ ਪੁੱਛਿਆ, ਕਾਰਨ ਕਿਉਂ ਬੈਠੇ ਤੁਸੀਂ? ਚੌਦਾਂ ਸਾਲ ਪਹਿਲੇ ਜਦੋਂ ਵਾਪ- ਗਏ ਸੀਗੇ ਤੇ ਤੁਸੀਂ ਦੋ ਲੋਕਾਂ ਨੂੰ ਸੰਬੋਧਿਤ ਕੀਤਾ, ਸਾਨੂੰ ਨਹੀਂ ਕਿਹਾ। ਅਸੀਂ ਚੌਦਾਂ ਸਾਲ ਤੋਂ ਇੱਥੇ ਹੀ ਬੈਠੇ ਰਹੇ। ਤਾਂ ਭਗਵਾਨ ਰਾਮ ਰੋ ਪਏ, ਕਹੇ ਕਿ ਮੇਰੇ ਨਾਲ ਤੁਸੀਂ ਵੀ ਵਨਵਾਸ ਕੱਟ ਲਿਆ। ਫਿਰ ਉਹਨਾਂ ਨੇ ਭੀਖ ਮੰਗਣ ਦਾ ਆਸ਼ੀਰਵਾਦ ਨਹੀਂ ਦਿੱਤਾ ਸੀ। ਜਦੋਂ ਇਹ ਆਸ਼ੀਰਵਾਦ ਅ, ਜਦੋਂ ਵਧਾਈ ਵਾਲਾ ਕਨਸੈਪਟ ਹੈ, ਇਹ ਉੱਥੋਂ ਸ਼ੁਰੂ ਹੋਇਆ। ਉਹਨਾਂ ਨੇ ਕਿਹਾ, ਯਥਾ ਸੰਭਵ ਜੋ ਵੀ ਆਪ ਕਾਰय ਕਰੋਗੇ वो संपूर्ण होगा, वो पूर्ण होगा। कलयुग में आपसे लोग आशीर्वाद मांगे, ਪਰ ਉਹਨੇ ਇਹ ਨਹੀਂ ਕਿਹਾ ਸੀ ਭੀਖ ਮੰਗਣ। ਭੀਖ ਮੰਗਣ ਵਾਲਾ ਦੋ ਸੌ ਸਾਲ ਪੁਰਾਣਾ ਕਿੱਸਾ ਹੈ। ਜਦੋਂ ਅੰਗਰੇਜ਼ ਇੰਡੀਆ ਆਏ, ਉਹਨਾਂ ਨੇ ਉਹਨਾਂ ਦੇ ਵਾਸਤੇ ਦੋ ਹੀ ਲੋਕ ਹੁੰਦੇ, ਮੇਲ ਫੀਮੇਲ ਤੋਂ ਇਲਾਵਾ ਕੋਈ ਹੋਰ ਨਹੀਂ, ਥਰਡ ਜੈਂਡਰ ਕੁਝ ਨਹੀਂ। ਪਰ ਇੰਡੀਆ 'ਚ ਹਮੇਸ਼ਾ ਥਰਡ ਜੈਂਡਰ ਰਿਹਾ। ਅੰਗਰੇਜ਼ਾਂ ਨੇ ਅਠਾਰਾਂ ਸੌ ਸੱਠ ਵਿੱਚ ਇੱਕ ਅਠਾਰਾਂ ਸੌ ਇਕਹੱਤਰ ਵਿੱਚ ਐਂਟੀ ਟ੍ਰਾਈਬਲ ਐਕਟ ਬਣਾਇਆ, ਜਿਹਦੇ ਵਿੱਚ ਸਾਨੂੰ ਅਪਰਾਧੀ ਘੋਸ਼ਿਤ ਕਰਤਾ ਤੇ ਸਾਡੇ ਕੋਲ ਕੋਈ ਰੋਜ਼ਗਾਰ ਨਹੀਂ ਰਿਹਾ। ਅਠਾਰਾਂ ਸੌ ਸਤਾਵਨ ਚ ਮੁਗਲ ਦਰਬਾਰ ਜਿਹੜੇ ਖਤਮ ਹੋ ਗਏ, ਅਹ ਬਹਾਦਰ ਸ਼ਾਹ ਜ਼ਫਰ ਨੂੰ ਕੈਦ ਕਰਕੇ ਰੰਗੂਨ ਭੇਜ ਦਿੱਤਾ, ਮੁਗਲ ਸਲਤਨਤ ਖਤਮ, ਸਾਡੇ ਰਾਜੇ ਰਜਵਾੜੇ ਖਤਮ, ਕਿੰਨਰ ਦੀ ਪਰੰਪਰਾ ਖਤਮ, ਦਰਬਾਰਾਂ 'ਚ ਰਹਿੰਦੇ ਸੀ, ਉਹਨਾਂ ਨੂੰ ਭਿਖਾ ਭਿਖਾਰੀ ਬਣਨਾ ਪਿਆ। ਤੇ ਹੌਲੀ ਹੌਲੀ ਸਭ ਫਿਰ ਮਾਰ ਮਾਰ ਕੇ ਸਾਨੂੰ, ਅਹ ਜਿਹੜੀ ਜੁ- ਤੁਸੀਂ ਜੁੱਤੀਆਂ ਵਾਲੀ ਗੱਲ ਕਰ ਰਹੇ ਵੀ ਮਰਨ ਤੋਂ ਬਾਅਦ, ਉਹ ਕਿਓਸ ਪੈਦਾ ਕਰਨ ਸਮਾਜ ਵਿੱਚ, ਇਹ ਸਾਰੇ ਜਿਹੜੇ ਨਵੀਂ ਚੀਜ਼ਾਂ ਪੈਦਾ ਕੀਤੀਆਂ, ਡਰ, ਕਿਉਂਕਿ ਵਧਾਈ ਲੈਣੀ ਸੀਗੇ। ਔਰ ਅੰਗਰੇਜ਼ਾਂ ਦੇ ਅੰਗਰੇਜ਼ ਤਾਂ ਮਾਰਨ ਨਹੀਂ ਆਉਂਦੇ ਸੀ, ਮਾਰਨ ਵਾਲੇ ਕੌਣ ਸੀ? ਸੈਨਾ ਤਾਂ ਇੰਡੀਅਨ ਹੀ ਸੀਗੇ, ਹਨਾ? ਜਲਿਆਂਵਾਲਾ ਬਾਗ ਦਾ ਕਾਂਡ ਜਿਹੜਾ ਸੀ, ਜਨਰਲ ਡਾਇਰ ਨੇ ਨਹੀਂ ਕੁਝ ਕੀਤਾ, ਜਨਰਲ ਡਾਇਰ ਨੇ ਆਰਡਰ ਕੀਤਾ, ਮਾਰਨ ਵਾਲੇ ਇੰਡੀਅਨ ਹੀ ਸੀਗੇ। ਜਨਰਲ ਡਾਇਰ ਨੇ ਥੋੜੀ ਮਾਰਿਆ। ਮਾਰਨ ਵਾਲੇ ਕੌਣ ਸੀ? ਉਹਦੇ ਸੈਨਾ ਵਿੱਚ ਤਾਂ ਇੰਡੀਅਨ ਹੀ ਸੀਗੇ ਸਾਰੇ ਖੜੇ, ਉਹਨਾਂ ਨੇ ਹੀ ਗੋਲੀਆਂ ਚਲਾਈਆਂ। ਤੇ ਸਾਨੂੰ ਮਾਰਨ ਵਾਲੇ ਵੀ ਇੰਡੀਅਨ ਹੀ ਸੀਗੇ। ਤੇ ਅਸੀਂ ਲੁੱਕ ਕੇ ਡੇਰੇ ਬਣ ਗਏ। ਉਹ ਡੇਰਿਆਂ ਵਿੱਚ ਹੀ ਸਾਡਾ ਪਰਿਵਾਰ ਅੱਗੇ ਵੱਧਦਾ ਗਿਆ। ਉਹਦੇ ਵਿੱਚ ਘਰਾਣੇ ਬਣੇ। ਘਰਾਣੇ ਉਹੀ ਜਿਹੜੇ ਰਾਜਿਆਂ ਨਾਲ ਰਹਿੰਦੇ ਸੀ, ਉਹ ਰਾਏ ਕੇ ਰਾਈ ਵਾਲੇ ਸੀਗੇ, ਵਜ਼ੀਰ ਨਾਲ ਵਜ਼ੀਰ ਵਾਲੇ ਹੋ ਗਏ, ਸਰਹੰਦੀਏ ਹੋ ਗਏ, ਅਹ ਮਲਵਈਏ ਹੋ ਗਏ, ਹਰ ਇੱਕ ਇਹਦੇ ਵਿੱਚ ਖਾਨਦਾਨ ਨੇ, ਇਹ ਚੱਲਦਾ ਰਿਹਾ। ਸੋ ਇਹ ਸਟੋਰੀ, ਮਤਲਬ ਜਦੋਂ ਤੁਸੀਂ ਹਿਸਟਰੀ ਪੜ੍ਹੋਗੇ ਤਾਂ ਅਹ ਕਿੰਨਰਾਂ ਦੀ ਜਿਹੜੀ ਸਟੋਰੀ ਹੈ ਬੜੀ ਹੀ ਅਹ ਵਿਰਾਟ, ਔਰ ਅਹ ਜਿਹਨੂੰ ਪਾਉਣ ਵਾਸਤੇ ਭਗਵਾਨ ਵਿਸ਼ਨੂੰ ਵੀ ਮੋਹਨੀ ਰੂਪ ਧਾਰਨ ਕੀਤਾ, ਸ਼ਿਵ ਜੀ ਨੂੰ ਅਰਧਨਾਰੇਸ਼ਵਰ ਰੂਪ, ਅ, ਸ਼ਿਖੰਡੀ ਦਾ ਰੂਪ ਆਇਆ, ਹਰ ਜਗ੍ਹਾ ਸਾਡਾ ਵਰਣਨ ਹੈ। ਫਿਰ ਅਸੀਂ ਅਲੱਗ ਕਿਉਂ ਹੋ ਗਏ? ਜਦ ਅਸੀਂ ਇੰਨੇ ਪੂਜਨੀय ਸੀ, ਅਸੀਂ ਤੁਲਸੀ ਦੀ ਤਰ੍ਹਾਂ ਹੈ। ਪੇੜ, ਤੁਲਸੀ ਦਾ ਪੇੜ ਸਾਰਿਆਂ ਨੇ ਦੇਖਿਆ ਹੋਣਾ ਨਾ, ਅਸੀਂ ਉਹਨੂੰ ਘਰ ਦੇ ਅੰਦਰ ਨਹੀਂ ਰੱਖਦੇ। ਤੁਲਸੀ ਕਿਤੇ ਬਾਹਰ ਆਂਗਨ 'ਚ ਹੁੰਦੀ ਹੈ, ਉਹਨੂੰ ਪੂਜਦੇ ਹਾਂ। ਅਸੀਂ ਤੁਲਸੀ ਵਰਗੇ ਹਾਂ, ਸਾਰੇ ਸਾਨੂੰ ਪੂਜਦੇ ਹਾਂ, ਲੇਕਿਨ ਅੰਦਰ ਨਹੀਂ ਲਿਆਂਦੇ। ਸਾਡੇ ਤੋਂ ਸਾਰੇ ਦੁਆ ਮੰਗਦੇ ਆ, ਪਰ ਸਾਨੂੰ ਦੁਆ ਵਿੱਚ ਨਹੀਂ ਮੰਗਦੇ।
ਸਾਰੇ ਦੁਆ ਤਾਂ ਮੰਗਣਾ ਨਹੀਂ, ਬਾਬਾ ਜੀ ਸਾਨੂੰ ਅਹ, ਉਸ ਲੱਕੀ ਕੋਇਨ ਦੇ ਦਿਓ, ਆਸ਼ੀਰਵਾਦ ਦੇ ਦਿਓ, ਇਹ ਕਰ ਦਿਓ, ਉਹ ਕਰ ਦਿਓ। ਸਾਰੀ ਦੁ- ਜਿਹੜੀ ਉਹਦਾ ਸਦਕਾ ਕਰਕੇ ਸਾਨੂੰ ਦਿੰਦੇ ਵੀ ਅਸੀਂ ਨਹੀਂ ਕਿਸੇ ਦੇ ਬੱਚੇ ਹੈਗੇ। ਤੁਸੀਂ ਸਾਰਾ ਸਦਕਾ ਕਰਕੇ ਨੌ ਗ੍ਰਹਿ, ਅਹ, ਉਹ ਵੀ ਬੜੀ ਚਲਾਕੀ ਨਾਲ ਨੌ ਗ੍ਰਹਿ ਜਿਹੜੇ ਹੈਗੇ ਉਹਨਾਂ ਦਾ ਸਦਕਾ ਕਹਿੰਦੇ ਆ, ਨਰ ਔਰ ਨਾਰੀ ਪੇ ਸਾਰੇ ਸਾਰੇ ਗ੍ਰਹਿ ਲੱਗਦੇ ਹੈ, ਕਿੰਨਰ ਦੇ ਉੱਪਰ ਨਹੀਂ ਲੱਗਦੇ ਹੈ। ਤੇ ਇਸ ਤਰ੍ਹਾਂ ਦੀ ਕਹਾਣੀ ਹੈ। ਫਿਰ ਮੇਰਾ ਵੀ ਇਸੇ ਤਰ੍ਹਾਂ ਚੱਲਦਾ ਰਿਹਾ ਤੇ ਮੈਂ ਪਹਿਲੇ ਫੈਮਿਲੀ 'ਚ ਰਹੀ, ਲੇਕਿਨ ਨੌਵੀਂ ਦਸਵੀਂ ਜਾ ਕੇ ਮੈਂ ਜੈਂਡਰ ਡਿਸਫੋਰੀਆ, ਇਹ ਟੈਕਨੀਕਲ ਹੈਗੀ ਆ ਸਾਈਕੈਟ੍ਰਿਸਟ, ਜਾਂ ਜੈਂਡਰ ਡਿਸਫੋਰੀਆ ਦਾ ਸ਼ਿਕਾਰ ਹੋ ਗਈ, ਐਂਗਜ਼ਾਇਟੀ, ਡਿਪਰੈਸ਼ਨ, ਮੈਂ ਇਦਾਂ ਦੀ ਕਿਉਂ ਆ, ਹਨਾ। ਅ, ਹਾਲਾਂਕਿ ਸ਼ੁਰੂ ਚ ਨਹੀਂ ਆ ਕਿ ਮੈਂ ਬਿਲਕੁਲ ਆਪਣੇ ਫਿ- ਲੇਕਿਨ ਸਮਾਜ ਦੇ ਲੋਕ ਮੈਨੂੰ ਬਹੁਤ ਤੰਗ ਕਰਦੇ ਸੀ। ਫਿਰ ਮੈਨੂੰ ਲੱਗਦਾ ਸੀ ਮੈਂ ਹੀ, ਮੇਰੇ ਅੰਦਰ ਹੀ ਕੋਈ ਕਮੀ ਹੈ। ਅਗਰ ਸਮਾਜ ਵਿਤਕਰਾ ਨਾ ਕਰੇ, ਪ੍ਰੋਬਲਮ ਨਾ ਕ੍ਰੀਏਟ ਕਰੇ, ਤਾਂ ਅਸੀਂ ਬਿਲਕੁਲ ਅ, ਪਰਿੰਦੇ ਤਾਂ ਉੜਦੇ ਰਹੀਏ। ਸੋ ਫਿਰ ਨੌਵੀਂ ਦਸਵੀਂ 'ਚ ਮੈਂ ਸੁਸਾਈਡ ਅਟੈਂਪਟ ਕੀਤਾ, ਲੇਕਿਨ ਮੇਰੀ ਮਾਂ ਨੇ ਮੈਨੂੰ ਫਟਾਫਟ ਜਾ ਕੇ ਨੀਚੇ ਉਤਾਰਿਆ। ਅ, ਉਹਨਾਂ ਨੇ ਕਿਹਾ ਵੀ ਪੜ੍ਹ ਲੈ ਤੂੰ, ਹੈ ਨਾ, ਇੰਨਾ ਕਿਉਂ? ਮਾਂ ਨੂੰ ਪਤਾ ਹੁੰਦਾ ਹੈ, ਮਾਂ ਤਾਂ ਹਮੇਸ਼ਾ ਆਪਣੇ ਬੱਚੇ ਵਾਸਤੇ ਹੀ ਕਰਦੀ ਹੈ। ਉਹਨਾਂ ਨੂੰ ਪਤਾ ਸੀਗਾ ਵੀ पूत के पाँव पालने में नज़र आ जाते हैं, उनको पता है मेरा बच्चा ऐसा है। ਉਹ ਕਹਿੰਦੇ ਵੀ ਤੂੰ ਪੜ੍ਹ ਲਿਖ ਜਾ, ਪੜ੍ਹ ਲਿਖ ਕੇ ਤੇਰੇ ਕੋਲ ਪੈਸੇ ਹੋਣਗੇ, ਆਪਣਾ ਘਰ ਹੋਏਗਾ, ਤੂੰ ਆਪਣਾ ਜੋ ਜਿੱਦਾਂ ਜੀਣਾ ਜੀਣਾ ਚਾਹੇ ਜੀ ਸਕ, ਲੇਕਿਨ ਪੜ੍ਹਾਈ ਜ਼ਰੂਰ ਕਰ। ਪੜ੍ਹਾਈ ਤੋਂ ਬਿਨਾਂ ਕੋਈ ਤੇਰਾ ਇਸੇ ਦੁਨੀਆ 'ਚ ਕੋਈ ਅ, ਇੱਜ਼ਤ ਨਹੀਂ ਹੈ। ਫਿਰ ਮੈਂ ਪੜ੍ਹਾਈ ਸ਼ੁਰੂ ਕੀਤੀ, ਪਲੱਸ ਟੂ ਕੀਤੀ ਐਂਡ ਬੀਏ ਆਨਰਸ ਕੀਤੀ। ਬੀਏ 'ਚ ਮੈਂ ਜਦੋਂ ਮੇਰਾ ਫਾਈਨਲ ਸੀਗਾ ਤਿਰਾਨਵੇਂ ਵਿੱਚ, ਤੇ ਮੈਂ I was topper of Punjab University. Punjab University ਮੈਂ ਟੌਪ ਕੀਤਾ ਸੀ। ਐਂਡ ਫਿਰ ਤਿਰਾਨਵੇਂ 'ਚ ਹੀ ਮੈਂ ਐਮਏ ਹਿਸਟਰੀ 'ਚ ਐਡਮਿਸ਼ਨ ਲਿੱਤਾ, ਲੇਕਿਨ ਮੈਨੂੰ ਬਾਹਰ ਕੱਢ ਦਿੱਤਾ। ਮੁੰਡਿਆਂ ਨੇ ਮੈਨੂੰ ਫੜ ਕੇ ਅਹ, ਨਾਲ ਹੀ ਇੱਕ ਸੁਨਸਾਨ ਜਿਹੀ ਜਗ੍ਹਾ ਘਸੀੜਦੇ ਲੈ ਕੇ ਗਏ, ਮੇਰੇ ਕੱਪੜੇ ਖੋਲ੍ਹ ਲਏ, ਇਸ ਤਰ੍ਹਾਂ ਦੀ ਹਰਕਤਾਂ ਕੀਤੀਆਂ, bullying, harassment, they want to check me ਕਿ ਇਹਨਾਂ ਦੀ ਬਾਡੀ ਕਿਸ ਤਰ੍ਹਾਂ ਦੀ ਹੈ, ਐਂਡ ਸੈਕਸ਼ੂਅਲ ਅਬਿਊਜ਼। ਫਿਰ ਨਾ- ਮੈਂ ਛੱਡ ਦਿੱਤੀ ਐਮਏ। ਉਸ ਤੋਂ ਬਾਅਦ ਚੁਰਾਨਵੇਂ 'ਚ ਮੈਂ ਲਾਅ 'ਚ admission, L L B first semester ਸੀ ਮੈਂ ਈਵਨਿੰਗ ਵਿੱਚ ਅਹ, ਪੰਜਾਬ ਯੂਨੀਵਰਸਿਟੀ ਵਿੱਚ। ਉੱਥੇ ਵੀ ਮੈਂ ਰਾਤ ਨੂੰ ਨੌ ਵਜੇ ਕਲਾਸ ਖਤਮ, ਮੈਨੂੰ ਕਮਰੇ 'ਚ ਬੰਦ ਕਰਕੇ ਦਸ ਬਾਰਾਂ ਲੜਕਿਆਂ ਨੇ ਮਤਲਬ ਰੇਪ ਕਰਨ ਦੀ ਕੋਸ਼ਿਸ਼ ਕੀਤੀ। ਸੋ ਇਹ ਸਾਰੀ ਚੀਜ਼ਾਂ, ਫਿਰ ਮੈਂ ਪੜ੍ਹਾਈ ਛੱਡ ਦਿੱਤੀ, ਲੇਕਿਨ ਮੇਰੇ ਅੰਦਰ ਜਿਹੜਾ ਜਜ਼ਬਾ ਸੀ ਪੜ੍ਹਨ ਦਾ, ਪੜ੍ਹਾਈ ਦਾ ਜਜ਼ਬਾ ਮੈਂ ਕਦੀ ਵੀ ਨਹੀਂ ਛੱਡਿਆ। ਮੈਂ ਦੁਨੀਆ ਚਾਹੇ ਕੁਝ ਵੀ ਹੋ ਜਾਏ, ਮੁਸ਼ਕਿਲਾਤ ਆਂਦੀਆਂ ਹੈ, ਲੇਕਿਨ ਮੈਂ ਕਦੀ ਕਦੀ ਹਾਰ ਵੀ ਬਿਲਕੁਲ ਨੀਚੇ ਲੋ ਹੋ ਜਾਂਦੀ, ਡਿਪਰੈਸ਼ਨ ਚਲੇ ਜਾਂਦੀ, ਫਿਰ ਇੱਕਦਮ ਅਹ, ਇੱਕ ਅੰਦਰ ਆਂਦਾ, ਨਹੀਂ, ਮੈਂ ਕਰਨਾ ਕੁਝ, ਮੈਂ ਪੜ੍ਹਨਾ ਹੈ, because education can change world. Only education ਜਦੋਂ ਕਿ ਨਾ ਅੰਦਰੋਂ ਇੱਕ ਰੋਸ਼ਨੀ ਜਿਹੀ ਜਗਾਉਂਦਾ ਹੈ। ਅਸੀਂ ਕੁ- ਮੇਂ- ਅਹ ਕੂਏ ਦਾ ਮੇਂਢਕ ਸੁ- ਸੁਣਿਆ ਨਾ, ਕੂਏ ਦਾ ਮੇਂਢਕ, ਉਹਦੇ ਕੋਲ ਜਗ੍ਹਾ ਥੋੜੀ ਹੁੰਦੀ ਹੈ, ਹੈਨਾ? ਤੇ ਇੱਕ ਵਾਰੀ ਸਮੁੰਦਰ ਦਾ ਮੇਂਢਕ ਕੂਏ 'ਚ ਆ ਜਾਂਦਾ ਤੇ ਕੂਏ ਦਾ ਮੇਂਢਕ ਪੁੱਛਦਾ ਵੀ ਸਮੁੰਦਰ ਕਿੱਡਾ ਵੱਡਾ ਹੈ? ਤਾਂ ਥੋੜਾ ਫਿਰ ਨਾਲ ਨਾਲ ਦੱਸਦਾ ਵੀ ਇੰਨਾ ਵੱਡਾ ਹੈ, ਕਹਿੰਦਾ ਨਹੀਂ, ਬਹੁਤ ਵੱਡਾ ਹੈ। ਫਿਰ ਥੋੜੀ ਦੇਰ ਹੋਰ ਅ, ਦੂਰ ਜਾਂਦਾ, ਕਹਿੰਦਾ ਐਡਾ ਵੱਡਾ। ਲੱਗਦੇ ਲੱਗਦੇ ਫਿਰ ਦੀਵਾਰ ਕੋਲ ਚਲੇ ਜਾਂਦਾ, ਕਹਿੰਦਾ ਐਡਾ ਵੱਡਾ ਹੈ। ਪਰ ਉਹਨੂੰ ਸਮਝਾ ਨਹੀਂ ਸਕਦਾ ਸਮੁੰਦਰ ਵਾਲਾ, ਕਿਉਂਕਿ ਸਮੁੰਦਰ ਤਾਂ ਅਥਾਹ ਹੈ, ਸਮੁੰਦਰ ਦਾ ਕੋਈ ਕੋਨਾ ਨਹੀਂ ਹੈ, ਉਹ ਸਾਰੇ ਇਸ ਪ੍ਰਿਥਵੀ ਨੂੰ ਉੱਪਰ ਘੇਰਿਆ ਹੈ, ਹੈ ਨਾ? ਇਧਰੋਂ ਜਾਓਗੇ, ਉਧਰੋਂ ਫਿਰ ਦੁਬਾਰਾ ਵਾ- ਵਾਪਸ ਆ ਜਾਓਗੇ, ਹੈ ਨਾ? ਸੋ ਸਾਡੀ ਸੋਚ ਵੀ ਇਦਾਂ ਦੀ ਹੋਣੀ ਜਿਹਦੇ ਵਿੱਚ ਸਾਰਿਆਂ ਵਾਸਤੇ ਗੁੰਜਾਇਸ਼ ਹੋਵੇ, ਸਾਰਿਆਂ ਨੂੰ ਐਕਸੈਪਟ ਕਰੋ। ਹਰੇਕ ਮੈਨੂੰ ਛੱਕਾ, ਹਿਜੜਾ, ਮਾਮੂ, ਟੈਂਪੂ, ਇਹ ਪਰੌ- ਪਰੌਂਠਾ, ਇਦਾਂ ਦਾ ਸ਼ਬਦ ਸਾਰੇ ਇਸਤੇਮਾਲ ਕਰਦੇ ਨਾ। ਇਦਾਂ ਦਾ ਕਰ ਕਰਕੇ ਬੁਲਿੰਗ, ਹੈਰੈਸਮੈਂਟ ਹੁੰਦੀ ਰਹੀ। ਐਂਡ ਦੋ ਹਜ਼ਾਰ ਦੋ ਵਿੱਚ ਆਂਦੇ ਆਂਦੇ ਫਿਰ ਮੇਰੇ ਨਾਲ ਇੱਕ, ਮਤਲਬ ਮੈਨੂੰ ਕਿਡਨੈਪ ਕਰਕੇ, ਸੈਕਟਰ ਸਤਾਰਾਂ ਚੰਡੀਗੜ੍ਹ ਵਿੱਚ ਦੋ ਮੁੰਡੇ ਮੈਨੂੰ ਕਿਡਨੈਪ ਕਰਕੇ ਲੈ ਕੇ ਗਏ ਗੱਡੀ 'ਚ, ਅੰਬਾਲਾ 'ਚ ਇੱਕ ਹੋਸਟਲ 'ਚ ਲੈ ਲੈ ਕੇ, ਮਤਲਬ twenty people, they raped me the whole night. And after that ਉਹਨਾਂ ਨੇ ਮੈਨੂੰ ਚੱਕਿਆ ਐਂਡ ਅੰਬਾਲਾ ਦੇ ਬੱਸ ਸਟੈਂਡ ਦੇ ਅੱਗੇ, ਰੇਲਵੇ ਸਟੇਸ਼ਨ ਦੇ ਬਾਹਰ ਜਿੱਥੇ ਅ, ਦਿੱਲੀ ਤੋਂ ਬੱਸ ਆਉਂਦੀ, ਉੱਥੇ ਮੈਨੂੰ ਧੱਕਾ ਮਾਰ ਕੇ ਛੱਡ ਗਏ। I didn't have a single coin, ਮਤਲਬ ਸਿੰਗਲ ਪੈਨੀ, ਮੇਰੇ ਕੋਲ ਪੈਸਾ ਨਹੀਂ ਸੀ ਚੰਡੀਗੜ੍ਹ ਤੱਕ ਆਂਦੀ। ਸੋ ਬਟ ਮੈਂ ਬੜੀ ਮੁਸ਼ਕਿਲ ਨਾਲ ਪਹਿਲੇ ਤਾਂ ਬੈਠੀ ਰਹੀ, ਮੇਰੇ ਲੱਤਾਂ ਹੀ ਕੰਬਦੀ ਰਹੀਆਂ। ਤੇ ਮੈਂ ਅੰਬਾਲਾ ਰੋਡਵੇਜ਼ ਦੀ ਇੱਕ, ਸੌਰੀ, ਹਰਿਆਣਾ ਰੋਡਵੇਜ਼ ਦੀ ਇੱਕ ਬੱਸ ਆਈ, ਦਿੱਲੀ ਤੋਂ ਆ ਰਹੀ ਸੀ। ਮੈਂ ਉਹਦੇ, ਸਰਦੀਆਂ ਦੀ ਗੱਲ ਹੈ, ਮੈਂ ਪਿੱਛੇ ਚੜ੍ਹ ਗਈ, ਚੜ੍ਹ ਕੇ ਕਿਨਾਰੇ ਦੀ ਸੀਟ 'ਤੇ ਬਹਿ ਗਈ। ਮੈਂ ਕਿਹਾ ਕੰਡਕਟਰ ਆਏਗਾ ਤਾਂ ਮੈਂ ਉਹਨੂੰ ਐਕਸਕਿਊਜ਼, ਮਤਲਬ ਉਹਨੂੰ ਅਹ, ਕਿਸੇ ਤਰ੍ਹਾਂ ਮਨਾ ਲਾਂਗੀ। ਤੇ ਕੰਡਕਟਰ ਆਇਆ ਤੇ ਉਹਨੇ ਅਹ, ਮੇਰੇ ਤੋਂ ਟਿਕਟ ਦਾ ਪੈਸੇ ਮੰਗੇ ਤੇ ਮੇਰੇ ਅੱਖਾਂ 'ਚ ਅਹ, ਮਤਲਬ ਸੁਣਦੇ ਹੀ ਪਾ- ਮਤਲਬ ਮੈਂ ਰੋਣ ਲੱਗੀ। ਤੇ ਮੈਂ ਕਿਹਾ ਕਿ ਮੇਰਾ ਨਾ ਪਰਸ ਕਿਤੇ ਖੋ ਗਿਆ, ਮੈਂ ਇਹ ਨਹੀਂ ਦੱਸਿਆ ਮੇਰੇ ਨਾਲ ਹੋਇਆ ਕੀ। ਐਂਡ ਉਹ ਫਿਰ ਬਹਿ ਗਿਆ ਮੇਰੇ ਕੋਲ ਤੇ ਕਾਫੀ ਦੇਰ ਗੱਲਾਂ ਕਰਦਾ ਰਿਹਾ। ਉਹਨੂੰ ਮਤਲਬ you know ਜਦੋਂ ਕੋਈ ਇਨਸਾਨ ਸਾਡੇ ਨਾਲ ਗੱਲ ਕਰਦਾ, ਉਹਨੂੰ ਸਮਝ ਆ ਜਾਂਦਾ ਵੀ ਕੀ ਚੀਜ਼ ਹੈ, ਹਨਾ। ਚਾਹੇ ਆਪਾਂ- ਅਸੀਂ ਪੈਂਟ ਸ਼ਰਟ 'ਚ ਰਹੇ, ਲੇਕਿਨ ਲੋਕ ਸਮਝ ਜਾਂਦੇ ਵੀ ਇਹ ਇਹ ਤਾਂ ਕੋਈ ਹੋਰ ਹੀ ਚੀਜ਼ ਹੈ। ਉਹਨੇ ਮੇਰਾ ਹੱਥ ਪਕੜਿਆ, ਕੋਈ ਨਹੀਂ ਕੋਈ ਨੇ, ਟੈਨਸ਼ਨ ਨਾ ਲੈ, ਤੇ ਆਪਣੇ ਥਾਈ 'ਚ ਰਗੜਨ ਰਗੜ ਸ਼ੁਰੂ ਕਰਤੇ। ਫਿਰ ਮੈਨੂੰ ਅਹ, ਮੈਂ ਸਮ- ਸਮਝ ਗਈ ਵੀ ਇਹ ਵੀ ਉਹੀ ਚੀਜ਼ ਹੈ, ਇਹ ਵੀ ਮੇਰੇ ਨਾਲ ਕਰਨ। ਕਹਿੰਦਾ चलेगा मेरे साथ? ਮੈਂ ਕਹਾ ਮੈਂ ਨਾ ਨਹੀਂ ਕਰ ਸਕੀ ਮੇਰੇ ਕੋ ਕਿਉਂਕਿ ਮੈਨੂੰ ਚੰਡੀਗੜ੍ਹ ਪਹੁੰਚਣਾ ਸੀਗਾ। ਤੇ ਮੈਂ ਕਿਹਾ ਠੀਕ ਹੈ। ਤੇ ਅ, ਚੰਡੀਗੜ੍ਹ ਆ ਕੇ ਸੈਕਟਰ ਸਤਾਰਾਂ ਬੱਸ ਸਟੈਂਡ ਆਈਐਸਬੀਟੀ ਜਿਹੜਾ ਹੈਗਾ, ਉੱਥੇ ਬੱਸ ਰੋਕੀ। ਉਹਨੇ ਕਹਿੰਦਾ ਮੈਂ ਪੰਜ ਮਿੰਟ ਚ ਆਇਆ, ਤੂੰ ਇੱਥੇ ਬਹਿ। ਤੇ ਮੈਂ ਅ, ਉੱਥੇ ਸੈਲਫ 'ਤੇ ਬੈਠੀ ਰਹੀ। ਤੇ ਜਦੋਂ ਮੈਂ ਦੇਖਿਆ ਮੈਂ ਗਾਇਬ ਹੋ ਗਿਆ, ਮੈਂ ਉੱਥੋਂ ਨਿਕਲ ਕੇ ਸੈਕ- ਅ, ਥਾਣੇ 'ਚ ਚਲੀ ਗਈ, ਸੈਕਟਰ ਸਤਾਰਾਂ ਦੇ ਥਾਣੇ 'ਚ। ਥਾਣੇ 'ਚ ਜਾ ਕੇ ਮੈਂ ਆਪਣੀ ਸਾਰੀ ਸਟੋਰੀ ਦੱਸੀ ਤੇ ਪਹਿਲੇ ਤਾਂ ਉਹਨਾਂ ਨੇ ਮਨਾ ਕਰਤਾ ਕਿ ਇਹ ਨਹੀਂ ਹੈ। ਇੱਕ ਕਾਨੂੰਨ ਸੀਗਾ ਆਈਪੀਸੀ ਤਿੰਨ ਸੌ ਸਤੱਤਰ, ਹੁਣ ਤਾਂ ਸੁਪਰੀਮ ਕੋਰਟ ਨੇ ਖਤਮ ਕਰਤਾ, ਲੇਕਿਨ ਉਸ ਟਾਈਮ ਕਾਨੂੰਨ ਸੀਗਾ। ਐਂਡ ਉਹਦੇ ਵਿੱਚ ਅਹ, ਸਾਡੇ ਨਾਲ ਵੀ ਜਿਹੜਾ ਰੇਪ ਸੀ, ਉਹ ਅੰਗਰੇਜ਼ਾਂ ਨੇ ਬਣਾਇਆ ਸੀ ਅਠਾਰਾਂ ਸੌ ਸੱਠ ਵਿੱਚ। ਅਸੀਂ ਵੀ ਗੈਰ ਕਾ- ਅਸ- ਸਾਨੂੰ ਵੀ ਅਪਰਾਧ ਦੀ ਸ਼੍ਰੇਣੀ 'ਚ ਰੱਖਿਆ ਸੀਗਾ, ਸਾਨੂੰ ਵੀ ਦਸ ਸਾਲ ਦੀ ਸਜ਼ਾ ਹੋਣੀ। ਫਿਰ ਉਹਨਾਂ ਨੇ, ਪੁਲਿਸ ਵਾਲੇ ਨੇ ਇਦਾਂ ਦੱਸਿਆ। ਐਂਡ ਕਹਿੰਦੇ ਤੂੰ ਤੇਰਾ ਇਹ ਕੇਸ ਹੈ ਅੰਬਾਲਾ 'ਚ ਹੀ ਰਜਿਸਟਰਡ ਹੋਏਗਾ, ਇੱਥੇ ਨਹੀਂ ਹੋਣਾ। ਫਿਰ ਮੈਨੂੰ ਅੰਦਰ ਕਮਰੇ 'ਚ ਲੈ ਕੇ ਗਏ। ਫਿਰ ਪੰਜ ਸੱਤ ਜਿਹੜੇ ਪੁਲਿਸ ਵਾਲੇ ਸੀ, ਸਵੇਰ ਦੀ ਗੱਲ ਸੀਗੀ, ਤੇ ਮਜ਼ਾਕ ਕਰਨ ਲੱਗੇ, ਕਿਵੇਂ ਹੋਇਆ, ਕਿੱਦਾਂ ਹੋਇਆ, ਸਾਨੂੰ ਦੱਸ। ਤੇ ਮੈਂ ਸਮਝ ਗਈ ਇਹਨਾਂ ਨੇ ਕੋਈ ਰਿਪੋਰਟ ਨਹੀਂ ਲਿਖਣੀ, ਸਿਰਫ ਮਜ਼ਾਕ ਕਰ ਰਹੇ। ਤੇ ਮੈਂ ਉਹਨੂੰ ਬਹਾਨਾ ਕਰਕੇ, ਪਾਣੀ ਦਾ ਪੀਣ ਦਾ ਬਹਾਨਾ ਕਰਕੇ, ਬਾਹਰ ਕੂਲਰ ਲੱਗਿਆ ਸੀ, ਮੈਂ ਗਈ ਤੇ ਉੱਥੇ ਦੇਖਿਆ ਵੀ ਉਹ ਅੰਦਰ ਹੀ ਬੈਠੇ, ਮੈਂ ਉੱਥੋਂ ਨਿਕਲ ਗਈ। ਸੋ ਉਸ ਤੋਂ ਬਾਅਦ ਮੈਂ ਬਹੁਤ ਡਿਪਰੈਸ਼ਨ 'ਚ ਚਲੀ ਗਈ, ਇੰਨਾ ਡਿਪਰੈਸ਼ਨ ਹੋ ਗਿਆ, ਸੀਵੀਅਰ ਮਤਲਬ ਅਟੈਕ ਸ਼ੁਰੂ ਹੋਣੇ, ਰਾਤ ਨੂੰ ਉਹੀ ਸੁਪਨੇ ਆਉਣੇ, ਵੀਹ ਮੁੰਡੇ। ਤੇ ਆਈ ਟੁਕ ਡਿਸੀਜਨ ਕਿ ਮੈਂ ਹੁਣ ਮੈਨੂੰ ਸੁਸਾਈਡ ਕਰ ਲੈਣਾ ਸੀਗਾ, ਖਤਮ ਸਭ। ਲੇਕਿਨ ਉਹੀ ਟਰਨਿੰਗ ਪੁਆਇੰਟ ਹਰੇਕ ਦੀ ਜ਼ਿੰਦਗੀ, ਜਦੋਂ ਕੋਈ ਸੋਸ਼ਲ ਐਕਟਿਵਿਸਟ ਜਾਂ ਸਮਾਜ ਸੇਵਕ ਬਣਦਾ ਨਾ, ਜਦੋਂ ਪਹਿਲੇ ਤਾਂ ਕੋਈ ਇੱਦਾਂ ਨਹੀਂ, ਜਿਹੜੇ ਸਮਾਜ ਸੇਵਕ ਆ ਉਹਨਾਂ ਦੀ ਜ਼ਿੰਦਗੀ 'ਚ ਵੀ ਬਹੁਤ ਜ਼ਿਆਦਾ ਵਿਤਕਰਾ ਰਹਿੰਦਾ, ਬਹੁਤ ਪ੍ਰੋਬਲਮ ਰਹਿੰਦੀਆਂ, ਔਰ ਉਹੀ ਫਿਰ ਜਿਹੜੇ ਕੁਝ ਬਚ ਜਾਂਦੇ ਅੱਗੇ ਸਮਾਜ ਵਾਸਤੇ ਮੋਟੀਵੇਟ ਕਰਦੇ। ਮੇਰੀ ਜ਼ਿੰਦਗੀ ਵਿੱਚ ਵੀ ਇੱਦਾਂ ਹੀ ਆਇਆ ਕਿ ਮੈਂ ਜਦੋਂ ਸੁਸਾਈਡ ਕਰਨ ਘਰੋਂ ਭੱਜੀ, ਰਾਤ ਨੂੰ ਉਸੇ ਮੈਂ ਫੰਦਾ ਲਗਾਇਆ। ਫਿਰ ਮੈਂ ਸੋਚਿਆ ਕਿ ਮੈਂ ਕਿਉਂ ਮਰ ਰਹੀ ਹਾਂ, ਮੈਂ ਤਾਂ ਕੋਈ ਨਾ ਕਿਸੇ ਦਾ ਰੇਪ ਕੀਤਾ, ਨਾ ਕਿਸੇ ਨੇ ਚਾਰ ਸੌ ਵੀਹ ਕੀਤੇ, ਮੈਂ ਕਿਸੇ ਸਮਾਜ ਦਾ ਕੋਈ ਨੁਕਸਾਨ ਨਹੀਂ ਕੀਤਾ, ਫਿਰ ਮੈਨੂੰ ਕਿਉਂ ਸਜ਼ਾ ਮਿਲ ਰਹੀ ਹੈ? ਫਿਰ ਮੈਂ ਸੋਚਿਆ ਮੈਂ ਨਹੀਂ ਕਰਨਾ, ਮੈਂ ਸਮਾਜ ਨੂੰ ਬਦਲਣਾ, ਠੀਕ ਹੈ। ਦੋ ਹਜ਼ਾਰ ਦੋ ਤੋਂ ਬਾਅਦ ਫਿਰ ਮੈਂ ਹੌਲੀ ਹੌਲੀ ਇਹ ਸੋਚਣਾ ਸ਼ੁਰੂ ਕੀਤਾ, ਲੇਕਿਨ ਮੇਰੇ ਕੋਲ ਕੋਈ ਰਸਤਾ ਨਹੀਂ ਸੀਗਾ, ਮੈਂ ਮੇਰੇ ਕੋਲ ਪਤਾ ਹੀ ਨਹੀਂ ਸੀ ਵੀ ਕਿਵੇਂ ਕਰਨਾ ਸਮਾਜ ਨੂੰ, ਇੰਨਾ ਸਮਾ ਵੱਡਾ ਸਮਾਜ ਹੈ, ਬਦਲਣਾ ਕਿਵੇਂ। ਲੇਕਿਨ ਕਹਿੰਦਾ ਜਹਾਂ ਚਾਹ ਵਹਾਂ ਰਾਹ, ਕੋਈ ਨਾ ਕੋਈ ਮਿਲ ਜਾਂਦਾ ਫਿਰ, ਅਗਰ ਤੁਹਾਡੀ ਨੀਅਤ ਅੱਛੀ ਹੈ ਨਾ, ਕੋਈ ਨਾ ਕੋਈ ਇਨਸਾਨ ਮਿਲ ਜਾ। ਫਿਰ ਮੈਨੂੰ ਇੱਕ ਆਪਣਾ ਤਰ੍ਹਾਂ ਦਾ ਇੱਕ ਇਨਸਾਨ ਹੋਰ ਮਿਲਿਆ, ਉਹਨੇ ਐਨ ਜੀ ਓ 'ਚ ਕੰਮ ਕੀਤਾ ਸੀਗਾ ਦਿੱਲੀ 'ਚ, ਉਹਨੂੰ ਦਿੱਲੀ 'ਚ ਉਹਨੂੰ ਵੀ ਘਰ ਤੋਂ ਕੱਢਿਆ ਹੋਇਆ ਸੀਗਾ, ਤੇ ਉਹ ਬੱਸ ਸਟੈਂਡ 'ਚ ਡੇਲੀ ਉੱਥੇ ਹੀ ਸੌਂਦਾ ਸੀਗਾ, ਟਰਾਂਸਜੈਂਡਰ ਸੀਗਾ, ਉੱਥੇ ਹੀ ਰਾਤ ਨੂੰ ਜਾ ਕੇ ਪਹਿਲਾਂ ਭੀਖ ਵੀਖ ਮੰਗ ਕੇ ਰਾਤ ਨੂੰ ਉੱਥੇ ਹੀ ਕਿਨਾਰੇ 'ਚ ਜਾ ਕੇ ਆਪਣਾ ਬਿਸਤਰਾ ਲਗਾਇਆ ਸੋ ਜਾਂਦਾ। ਫਿਰ ਉਹਨੇ ਮੈਨੂੰ ਦੇਖਿਆ, ਮੈਂ ਪਹਿਲੇ ਡਰ ਗਈ, ਮੈਂ ਕਿਹਾ ਇਹ ਮੈਨੂੰ ਬਾਰ-ਬਾਰ ਦੇਖ ਰਿਹਾ। ਫਿਰ ਉਹਨੇ ਇਸ਼ਾਰਾ ਕੀਤਾ ਤੇ ਆਪਣੀ ਕੋਡ ਲੈਂਗੁਏਜ ਸਾਡੀ ਹੈਗੀ ਹਿਜੜਿਆਂ ਦੀ, ਉਹ ਕੋਡ ਲੈਂਗੁਏਜ ਯੂਜ਼ ਕਰਦੇ ਸੀ, ਤੇ ਮੈਂ ਸਮਝ ਗਈ ਇਹ ਸਾਡੀ ਆਪਣੀ ਬਰਾਦਰੀ ਦਾ ਹੀ ਹੈ।